ਸਿੱਖੀ ਸਰੂਪ ਚੋਂ ਤੁਸੀਂ ਦਸਤਾਰ ਸਜਾਈ ਹੋਈ ਆ ਤੇ ਜੋਤਿਸ਼ ਵਿੱਦਿਆ ਨਾਲ ਜੁੜੇ ਹੋਏ ਹੋ ਤੁਸੀਂ, ਇਹ ਕੰਬੀਨੇਸ਼ਨ ਕਿਵੇਂ ਹੋਇਆ?
ਹਾਂਜੀ। ਭਾਜੀ, ਇਹ ਨਾ ਬਹੁਤ ਅਜੀਬ ਕੰਬੀਨੇਸ਼ਨ ਨਹੀਂ ਹੈਗਾ। ਅਸੀਂ ਯੂਜ਼ੁਅਲੀ ਨਾ ਅਸੀਂ ਇਹ ਸੋਚਦੇ ਹਾਂ ਵੀ ਸਿੱਖ ਤੇ ਐਸਟ੍ਰੋਲੋਜਰ, ਤੁਸੀਂ ਇਹ ਦੇਖੋ, ਮੈਕਸੀਮਮ ਸਿੱਖ ਫੈਮਲੀਜ਼ ਪਹਿਲਾਂ ਤੋਂ ਐਸਟ੍ਰੋਲੋਜੀ ਕਰਦੇ ਆ, ਮਤਲਬ ਪੁੱਛਦੇ ਆ, ਸੁਣਦੇ ਆ, ਸਮਝਦੇ ਵੀ ਆ। ਜਦੋਂ ਵੀ ਕੋਈ ਸਮਾਂ ਇੱਦਾਂ ਦਾ ਆਉਂਦਾ ਵੀ ਹਾਰਡਸ਼ਿਪ ਆਉਂਦੀ ਹੈ, ਤਾਂ ਜਾਂਦੇ ਵੀ ਐਸਟ੍ਰੋਲੋਜਰ ਕੋਲ। ਫਿਰ ਨਾ ਅਸੀਂ ਥੋੜ੍ਹੇ ਜਿਹੇ ਮਿਸਗਾਈਡ ਹੋ ਜਾਂਦੇ ਹਾਂ। ਮਿਸਗਾਈਡ ਤਾਂ ਹੁੰਦੇ ਆ ਵੀ ਸਾਨੂੰ ਨਾ ਐਕਚੁਅਲ ਚੀਜ਼ ਨਹੀਂ ਸਮਝ ਆਉਂਦੀ ਵੀ ਕਰਨਾ ਕੀ ਹੈ, ਕਿਵੇਂ ਕਰਨਾ ਹੈ। ਮੈਂ ਵੀ, ਮੇਰਾ ਕੋਈ ਚੌਦਾਂ ਪੰਦਰਾਂ ਸਾਲ ਦੀ ਉਮਰ ਤੋਂ ਰੁਝਾਨ ਸੀਗਾ ਡੈਸਟਨੀ ਵੱਲ ਨੂੰ, ਇਹ ਝਾਂਕਣਾ ਵੀ ਹੋਣਾ ਕੀ ਹੈ। ਅਤੇ ਮੈਂ ਵੀ ਦੇਖਿਆ ਫੈਮਿਲੀ 'ਚ ਕਦੇ ਕੋਈ ਦਿਖਾ ਰਿਹਾ ਤਾਂ ਕਦੇ ਹੋ ਰਿਹਾ, ਕਦੇ ਨਹੀਂ ਹੋ ਰਿਹਾ, ਤਾਂ ਉਸ ਟਾਈਮ ਤੋਂ ਪੜ੍ਹਨਾ ਸ਼ੁਰੂ ਕਰਤਾ। ਅਲੱਗ ਚੀਜ਼ ਇਹ ਹੈ ਕਿ ਮੈਂ ਪ੍ਰਾਊਡ, ਬਹੁਤ ਪ੍ਰਾਊਡਲੀ ਅਨਾਊਂਸ ਕਰਦਾ ਵੀ ਮੈਂ ਸਿੱਖ ਹਾਂ ਅਤੇ ਐਸਟ੍ਰੋਲੋਜਰ ਹਾਂ। ਛੁਪ ਕੇ ਨਹੀਂ ਕਰਦਾ, ਨਾ ਛੁਪ ਕੇ ਜਾਂਦਾ, ਨਾ ਛੁਪ ਕੇ ਕਿਸੇ ਨੂੰ ਬੁਲਾਉਂਦਾ।
ਜੀ ਜੀ
ਮੈਂ ਕਹਿੰਦਾ ਜੇ ਤੁਹਾਡਾ ਟਰਸਟ ਹੈਗਾ ਤਾਂ ਸੁਣਨਾ ਚਾਹੀਦਾ। ਅਤੇ ਅਲੱਗ ਚੀਜ਼ ਇਹੀ ਹੈ ਦੂਜੀ ਕਿ ਮੈਂ ਉਪਾਏ 'ਚ, ਡੈਸਟਨੀ ਨੂੰ ਚੇਂਜ ਕਰਨ 'ਚ, ਇਹਨਾਂ ਚੀਜ਼ਾਂ 'ਚ ਬਲੀਵ ਨਹੀਂ ਕਰਦਾ ਵੀ ਤੁਸੀਂ ਇਹ ਉਪਾਅ ਕਰ ਲਓ, ਇਹ ਨਗ ਪਾ ਲਓ।
ਜੀ
ਸਿੱਖ ਹੋਣ ਦੇ ਬਾਵਜੂਦ ਜੇ ਮੈਂ ਕਿਸੇ ਨੂੰ ਇਹ ਕਹਾਂ ਵੀ ਹੁਕਮ ਦੇ ਬਾਹਰ ਵੀ ਕੁਝ ਹੋ ਸਕਦਾ ਹੈ, ਫਿਰ ਉਹ ਗਲਤ ਹੈ। ਜੇ ਮੈਂ ਕਹਿੰਦਾ ਬਈ ਇਹ ਵਿਗਿਆਨ ਹੈ, ਇਹ ਪੜ੍ਹਾਈ ਹੈ, ਇਹ ਪਲੈਨਟ ਦਾ ਸ਼ਾਸਤਰ ਹੈ, ਇਹਨੂੰ ਪੜ੍ਹੋ ਅਤੇ ਇਕੱਲਾ ਸਮਝੋ ਬਈ ਇਹ ਇੱਕ ਨੈਵੀਗੇਟਰ ਹੈ ਤੁਹਾਡੀ ਲਾਈਫ ਦਾ, ਬਈ ਲਾਈਫ ਚੱਲਣੀ ਕਿਹੜੇ ਰਾਹ 'ਤੇ ਹੈ, ਤਾਂ ਉਹਦੇ 'ਚ ਕੋਈ ਅਜੀਬ ਚੀਜ਼ ਨਹੀਂ ਹੈ। ਸਿੱਖ ਹੋਣਾ, ਐਸਟ੍ਰੋਲੋਜਰ ਹੋਣਾ ਜ਼ਿਆਦਾ ਵਧੀਆ ਹੈ।
ਜੀ ਜੀ ਇੱਕ ਟਰਸਟ ਵੀ ਹੁੰਦਾ ਵਾ ਵੀ ਇੱਕ ਵੈਸੇ ਹੀ ਆਪਾਂ ਪੰਜਾਬੀ ਹੈਗੇ ਆ, ਇੱਕ ਟਰਸਟ ਹੁੰਦਾ ਬਈ ਯਾਰ ਸਰਦਾਰ ਜੀ ਨੇ ਯਾਰ ਤੇ ਹਨਾ ਗਲਤ ਨਹੀਂ ਦੱਸਣਗੇ।
ਗਲਤ ਨਹੀਂ ਦੱਸਣਗੇ।
ਇਹ ਦੁਨੀਆ ਭਰ 'ਚ ਕਿਤੇ ਵੀ ਆਪਾਂ ਜਾਈਏ ਨਾ, ਇਹ ਥਾਟ ਤਾਂ ਹੁੰਦਾ ਵੀ ਸਰਦਾਰ ਜੀ ਨੇ ਯਾਰ।
ਬਿਲਕੁਲ ਬਿਲਕੁਲ।